ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਦੀ video 'ਚ ਇਸ ਗੱਲ ਦੀ, ਇਸ ਵਿਚਾਰ ਦੀ ਸਾਂਝ ਪਾਵਾਂਗੇ ਕਿ ਉਹ ਕਿਹੜੀਆਂ ਦੋ ਚੀਜ਼ਾਂ ਨੇ ਜਿਨ੍ਹਾਂ ਨੂੰ ਕਦੀ ਭੁੱਲ ਕੇ ਵੀ ਫਰਿੱਜ ਵਿੱਚ ਨਹੀਂ ਰੱਖਣਾ ਚਾਹੀਦਾ, ਕਿਉਂਕਿ ਫੋਨਾਂ ਤੋਂ ਬਾਅਦ, ਰਿਮੋਟਾਂ ਤੋਂ ਬਾਅਦ ਫਰਿੱਜ ਇੱਕ ਇਹੋ ਜਿਹੀ ਵਸਤੂ ਹੈ ਜਿਹਨੂੰ ਸਾਰੇ ਪਰਿਵਾਰ ਦੇ ਜੂਠੇ ਮਿੱਠੇ ਹੱਥ ਆਮ ਤੌਰ 'ਤੇ ਲੱਗਦੇ ਰਹਿੰਦੇ ਨੇ। ਹਰ ਵਾਰ ਇਸਤੇਮਾਲ ਆਉਂਦੀ ਰਹਿੰਦੀ ਹੈ। ਦਿਨ ਵਿੱਚ ਪਤਾ ਨਹੀਂ ਕਿੰਨੀ ਵਾਰ ਹੀ ਇਸ ਦਾ ਇਸਤੇਮਾਲ ਕੀਤਾ ਜਾਂਦਾ ਹੈ। ਇਸ ਕਰਕੇ ਸਾਰਾ ਦਿਨ ਇਸ ਨੂੰ ਛੋਟੇ ਵੱਡੇ ਪਰਿਵਾਰਕ ਮੈਂਬਰ ਜੂਠੇ ਮਿੱਠੇ ਹੱਥ ਲਾਉਂਦੇ ਰਹਿੰਦੇ ਨੇ। ਸੰਗਤ ਜੀ, ਜਦੋਂ ਅਸੀਂ ਗੁਰੂ ਘਰਾਂ ਵਿੱਚ ਜਾਂਦੇ ਹਾਂ ਤੇ ਉੱਥੋਂ ਬੜੇ ਅਦਬ ਸਤਿਕਾਰ ਤੇ ਭਾਵਨਾ ਨਾਲ ਜਲ ਭਰ ਕੇ ਲਿਆਉਂਦੇ ਹਾਂ ਕਿ ਉਹਨੂੰ ਭਲਾਈ ਹਿੱਤ ਵਰਤ ਸਕਾਂਗੇ। ਬੇਸ਼ੱਕ ਮੌਸਮ ਠੰਡ ਦਾ ਵੀ ਹੋਵੇ, ਇਸ ਜਲ ਨੂੰ ਘਰ ਆਉਂਦਿਆਂ ਹੀ ਬੈਗਾਂ ਦੇ ਵਿੱਚੋਂ ਕੱਢ ਕੇ ਫਰਿੱਜ ਵਿੱਚ ਰੱਖ ਦਿੱਤਾ ਜਾਂਦਾ ਹੈ। ਜਲ ਇੱਕ ਇੰਝ ਦੀ ਕਿਰਪਾ ਭਰੀ ਵਸਤੂ ਹੈ, ਗੁਰੂ ਦੀ ਬਣਾਈ ਹੋਈ, ਜੋ ਕਦੀ ਖਰਾਬ ਨਹੀਂ ਹੁੰਦੀ ਤੇ ਉਸ ਨੂੰ ਫਰਿੱਜ ਵਿੱਚ ਰੱਖਣ ਦੀ ਜ਼ਰੂਰਤ ਵੀ ਨਹੀਂ ਹੁੰਦੀ। ਫਿਰ ਵੀ ਅਸੀਂ ਉਹਨੂੰ ਫਰਿੱਜ ਦੇ ਵਿੱਚ ਰੱਖ ਕੇ ਭੁੱਲ ਜਾਂਦੇ ਹਾਂ ਕਿ ਇਸ ਨੂੰ ਵਰਤਣਾ ਹੁੰਦਾ ਹੈ। ਜੇਕਰ ਅਦਬ ਸਤਿਕਾਰ ਦੇ ਪੱਖੋਂ ਵੇਖਿਆ ਜਾਏ ਤੇ ਇਸ ਨੂੰ ਅਸੀਂ ਕਦੀ ਵੀ ਫਰਿੱਜ ਵਿੱਚ ਨਹੀਂ ਰੱਖਣਾ ਚਾਹੀਦਾ, ਕਿਉਂਕਿ ਆਮ ਤੌਰ 'ਤੇ ਘਰਾਂ ਵਿੱਚ ਜਦੋਂ ਵੀ ਕੋਈ ਮੈਂਬਰ ਕਿਸੇ ਚੀਜ਼ ਨੂੰ ਨਾ ਖਾਣਾ ਚਾਹੁੰਦਾ ਹੋਵੇ ਤੇ ਉਸ ਜੂਠੀ ਕੀਤੀ ਹੋਈ ਚੀਜ਼ ਨੂੰ, ਖਾਣੇ ਨੂੰ ਫਰਿੱਜ ਵਿੱਚ ਰੱਖ ਦਿੱਤਾ ਜਾਂਦਾ ਹੈ ਤੇ 2-3 ਦਿਨ ਬਾਅਦ ਹੀ ਉਸ ਨੂੰ ਸੁੱਟਿਆ ਜਾਂਦਾ ਹੈ। ਜੇ ਕਿਸੇ ਛੋਟੇ ਬੱਚੇ ਦੁੱਧ ਨਹੀਂ ਪੀਤਾ, ਉਹ ਬਚਿਆ ਹੋਇਆ ਦੁੱਧ ਵੀ ਫਰਿੱਜ ਵਿੱਚ ਹੀ ਰੱਖਿਆ ਜਾਂਦਾ ਹੈ। ਕਹਿਣ ਤੋਂ ਭਾਵ ਹੈ ਸੰਗਤ ਜੀ, ਜ਼ਿਆਦਾਤਰ ਸਭ ਜੂਠੀਆਂ ਵਸਤੂਆਂ ਹੀ ਫਰਿੱਜ ਵਿੱਚ ਰੱਖ ਦਿੱਤੀਆਂ ਜਾਂਦੀਆਂ ਨੇ। ਜਲ ਇੱਕ ਬਹੁਤ ਹੀ ਪਵਿੱਤਰ ਤੱਤਵ ਹੈ ਤੇ ਸਰੋਵਰ ਦਾ ਜਲ ਤੇ ਫਿਰ ਅੰਮ੍ਰਿਤ ਹੁੰਦਾ ਹੈ। ਇਸ ਨੂੰ ਸਾਨੂੰ ਉੱਥੇ ਰੱਖਣਾ ਚਾਹੀਦਾ ਹੈ ਜਿੱਥੇ ਆਪਾਂ ਗੁਟਕਾ ਸਾਹਿਬ ਤੇ ਪੋਥੀਆਂ ਰੱਖਦੇ ਹਾਂ, ਜਿੱਥੇ ਜੋਤ ਲਾਉਂਦੇ ਹਾਂ। ਦੂਜੀ ਵਸਤੂ ਸੰਗਤ ਜੀ, ਦੇਸੀ ਘਿਓ, ਜੋ ਕਿ ਆਪਾਂ ਗੁਰੂ ਜੀ ਦੇ ਪਰਥਾਏ ਵਰਤਦੇ ਹਾਂ। ਉਹ ਦੇਸੀ ਘਿਓ ਜਿਹੜਾ ਆਪਾਂ ਜੋਤਾਂ ਲਈ ਬਣਾ ਕੇ ਰੱਖਦੇ ਹਾਂ ਜਾਂ ਜੋਤ ਵਿੱਚ ਪਾਉਣ ਵਾਸਤੇ ਵਰਤਦੇ ਹਾਂ, ਇਸ ਨੂੰ ਵੀ ਕਦੀ ਫਰਿੱਜ ਵਿੱਚ ਨਹੀਂ ਰੱਖਣਾ ਚਾਹੀਦਾ, ਕਿਉਂਕਿ ਆਮ ਤੌਰ 'ਤੇ ਘਰਾਂ ਦੇ ਵਿੱਚ ਮੀਟ, ਸ਼ਰਾਬ ਆਦਿ ਦੀ ਵੀ ਵਰਤੋਂ ਹੁੰਦੀ ਹੈ ਤੇ ਉਹ ਵੀ ਬਚਿਆ ਹੋਇਆ ਫਰਿੱਜ ਵਿੱਚ ਹੀ ਰੱਖਿਆ ਜਾਂਦਾ ਹੈ। ਤੇ ਕੀ ਸੰਗਤ ਜੀ, ਇਸ ਪ੍ਰਕਾਰ ਦੇ ਘਿਓ ਦੀਆਂ ਜੋਤਾਂ ਪ੍ਰਵਾਨ ਨੇ? ਕੀ ਇਸ ਪ੍ਰਕਾਰ ਦੀ ਸੰਭਾਲ ਵਾਲੇ ਘਿਓ ਦੀ ਦੇਗ ਗੁਰੂ ਜੀ ਨੂੰ ਪ੍ਰਵਾਨ ਹੈ?
ਇਹ ਬੇਨਤੀ ਆਪ ਜੀ ਨੂੰ ਹੈ, ਸਭ ਬੀਬੀਆਂ ਭੈਣਾਂ ਨੂੰ ਹੈ ਕਿ ਕਿਰਪਾ ਕਰਕੇ ਇਹਨਾਂ ਦੋ ਪਵਿੱਤਰ ਚੀਜ਼ਾਂ ਨੂੰ ਜਿੱਥੇ ਜੋਤ ਬੱਤੀ ਲਾਈ ਦੀ ਹੈ, ਉੱਥੇ ਇੱਕ ਸਾਈਡ ਤੇ ਇੱਕ ਪਾਸੇ ਰੱਖਿਆ ਜਾਵੇ, ਤਾਂ ਜੋ ਇਹਨਾਂ ਦੀ ਪਵਿੱਤਰਤਾ, ਪਾਵਨਤਾ ਬਣੀ ਰਹੇ ਤੇ ਚੜ੍ਹਦੀ ਕਲਾ ਹੋਵੇ ਤੇ ਇਹਨਾਂ ਨੂੰ ਵਰਤ ਕੇ ਘਰ ਵਿੱਚ ਸੁੱਖ ਸ਼ਾਂਤੀ ਆਵੇ। ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਭੁੱਲ ਚੁੱਕ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।